ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
Star TV news ਤੇ ਆਉਣਾ ਹੀ ਮੇਰੇ ਭਰਾ ਨੇ।
ਹਾਂਜੀ ਸਰ ਜੀ, ਨਗਰ ਕੀਰਤਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਖਾਲਸਾ ਨਗਰ ਬਾਬਾ ਜੀਵਨ ਸਿੰਘ ਜਦੋਂ ਨਗਰ ਕੀਰਤਨ ਸਾਹਿਬ ਨਿਕਲ ਰਿਹਾ ਹੈ, ਸਭ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਵਾਂ, ਸਾਰੀ ਵਰਲਡ ਨੂੰ ਦਿੰਦਾ ਵਾਂ। ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਮਨਾਇਆ ਗਿਆ ਹੈ। ਖਾਲਸਾ ਨਗਰ ਦੀਆਂ ਸੰਗਤਾਂ ਵੱਲੋਂ, ਬਾਬਾ ਜੀਵਨ ਸਿੰਘ ਦੀ ਸੰਗਤਾਂ ਵੱਲੋਂ ਬਹੁਤ ਬਹੁਤ ਸੰਗਤ ਦਾ ਧੰਨਵਾਦ ਕਰਦਾ ਵਾਂ। ਸਾਰੀ ਸੰਗਤ ਨੂੰ ਜੀ ਆਇਆਂ ਆਖਦਾ ਵਾਂ। ਬਹੁਤ ਬਹੁਤ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਦਿੰਦਾ ਵੀ ਆਪਾਂ ਨਸ਼ਿਆਂ ਤੋਂ ਦੂਰ ਹੋਈਏ ਤੇ ਆਪਾਂ ਗੁਰੂ ਦੇ ਲੜ ਲੱਗੀਏ, ਆਪਾਂ ਸਿੰਘ ਸਜੀਏ, ਗੁਰੂ ਦਾ ਅੰਮ੍ਰਿਤ ਛਕੀਏ, ਬਾਣਾ ਪਾਈਏ ਤੇ ਚੰਗੇ ਕੰਮ ਕਰੀਏ, ਲੋਕਾਂ ਦੇ ਵਿੱਚ ਚੰਗੇ ਵਿਚਰੀਏ, ਤੇ ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਜਿਹੜੀ ਪੀੜ੍ਹੀ ਆ, ਨੌਜਵਾਨੀ ਆ, ਜਿਵੇਂ ਖਤਮ ਹੋਣ ਡਈ ਆ, ਉਹਨੂੰ ਚੰਗਾ ਸੰਦੇਸ਼ ਦੇ ਕੇ ਗੁਰੂ ਗੋਬਿੰਦ ਸਿੰਘ ਦੇ ਲੜ ਲਾਈਏ, ਸਿੰਘ ਸਜਾਈਏ। ਇੰਨਾ ਕਹਿੰਦਾ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਮੂਹ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਜੋ ਦਾਸ ਦੇ ਫੈਕਟਰੀ ਕੋਲ ਨਗਰ ਕੀਰਤਨ ਆਇਆ ਸੀ, ਉਹਦਾ ਜੋ ਤਿਲ ਫੁੱਲ ਕਰ ਸਕਦੇ ਸੀ ਸਵਾਗਤ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਨੂੰ ਫੇਰ ਤੋਂ ਵਧਾਈਆਂ ਦਿੰਦੇ ਲੱਖ ਲੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਆਪਾਂ ਨਗਰ ਕੀਰਤਨ ਕੱਢ ਲੈਂਦੇ ਆ, ਇਹਦੇ ਨਾਲ ਆਪਾਂ ਨੂੰ ਬਾਣੀ ਨਾਲ ਵੀ ਜੁੜਨਾ ਚਾਹੀਦਾ ਹੈ, ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਣਾ ਚਾਹੀਦਾ ਵਾ ਤੇ ਜਿਹੜੀਆਂ ਆਪਣੇ ਪਤਿਤ ਗੁਣਾਂ ਵਾ, ਜਿਹੜੀਆਂ ਆਪਣੇ ਕੁਰਹਿਤਾਂ ਵਾ, ਉਹ ਸਾਰੀਆਂ ਹੌਲੀ ਹੌਲੀ ਕਰਕੇ ਤਿਆਗਣੀਆਂ ਚਾਹੀਦੀਆਂ ਵਾ। ਗੁਰੂ ਸਾਹਿਬ ਨੇ ਬੱਚੇ ਕੁਰਬਾਨ ਕੀਤੇ ਸੀ ਆਪਣੇ ਧਰਮ ਵਾਸਤੇ, ਆਪਾਂ ਨੂੰ ਉਹ ਤੋਂ ਸਿੱਖਿਆ ਲੈਣੀ ਚਾਹੀਦੀ, ਸਿੱਖੀ ਤੋਂ ਦੂਰ ਨਹੀਂ ਹੋਣਾ ਚਾਹੀਦਾ। ਤੇ ਇਸੇ ਕਰਕੇ ਇਹ ਤੋਂ ਸਿੱਖਿਆ ਲੈ ਕੇ ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋ ਕੇ ਗੁਰੂ ਨਾਲ ਜੁੜ ਕੇ ਗੁਰੂ ਦੇ ਦਿਹਾੜੇ ਮਨਾਏ ਤਾਂ ਹੀ ਕਾਮਯਾਬ ਤੇ ਤਾਂ ਹੀ ਸਫਲੇ ਆ। ਜੇ ਆਪਾਂ ਗੁਰੂ ਵਾਲੇ ਹੋਵਾਂਗੇ, ਜੇ ਆਪਾਂ ਉੱਦਾਂ ਦੇ ਹੋਵਾਂਗੇ ਨਾ, ਗੁਰੂ ਸਾਹਿਬ ਨੇ ਕਿਹਾ ਇਹਨੂੰ ਪੁੱਤਰ ਨੂੰ ਜੇ ਸੀਸ ਪਰਵਾਰ ਦੀ ਹੈ ਸੁੱਖ ਚਾਰ ਚਾਰ ਨੂੰ ਇਹ ਤੋਂ ਕਿਆ ਉਤਪੈ।
ਜੀਵਤ ਕਈ ਹਜ਼ਾਰ, ਆਪਾਂ ਉਹਨਾਂ ਹਜ਼ਾਰਾਂ ਦੇ ਵਿੱਚ ਆਉਂਦੇ ਆ ਤੇ ਫਿਰ ਆਪਾਂ ਕਿਉਂ ਨਾ ਉਹਨਾਂ ਦੇ ਪੁੱਤਰਾਂ ਵਰਗੇ ਬਣੀਏ, ਜਿੱਦਾਂ ਦੇ ਉਹਨਾਂ ਦੇ ਪੁੱਤਰ ਸੀ, ਉਹਨਾਂ ਆਪਾਂ ਨੂੰ ਪੁੱਤਰ ਬਣਾਇਆ ਖਾਲਸੇ ਨੂੰ। ਇਹ ਸੰਦੇਸ਼ ਦੇਣਾ ਚਾਹੁੰਦੇ ਆ ਤੇ ਸਮੂਹ ਸੰਗਤਾਂ ਨੂੰ ਫਿਰ ਤੋਂ ਇੱਕ ਵਾਰ ਲੱਖ ਲੱਖ ਵਧਾਈਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.